Sultanpur-Amritsar Highway ਤੇ ਉਸ ਵੇਲੇ ਵੱਡਾ ਸੜਕੀ ਹਾਦਸਾ ਵਾਪਰ ਗਿਆ ਜਦ ਇੱਕ ਤੇਜ਼ ਰਫ਼ਤਾਰ ਕਾਰ ਚਾਲਕ ਵੱਲੋਂ ਬਾਈਕ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ। ਹਾਦਸੇ ਦਾ ਇੰਨਾ ਕੁ ਵੱਡਾ ਝਟਕਾ ਲੱਗਿਆ ਕਿ ਇਸ ਬਾਈਕ ਤੇ ਸਵਾਰ ਲੋਕ ਪੰਦਰਾਂ ਸੋਲਾਂ ਫੁੱਟ ਦੂਰ ਜਾ ਕੇ ਗਿਰਦੇ ਨੇ ਤੇ ਮੌਕੇ ਤੇ ਹੀ ਪਿਤਾ ਤੇ ਉਸ ਦੀ ਧੀ ਦੀ ਮੌਤ ਹੋ ਜਾਂਦੀ ਹੈ ਤੇ ਬਾਕੀ ਤਿੰਨ ਲੋਕ ਪਰਿਵਾਰ ਦੇ ਗੰਭੀਰ ਰੂਪ ਨਾਲ ਜ਼ਖਮੀ ਨੇ, ਜਿਨ੍ਹਾਂ ਦਾ ਕਿ ਹਸਪਤਾਲ 'ਚ ਇਲਾਜ ਚੱਲ ਰਿਹਾ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਪਰ ਕਿਸੇ ਕਾਰਨ ਤੋਂ ਇੱਕ ਹਸਪਤਾਲ ਤੋਂ ਦੂਸਰੇ ਹਸਪਤਾਲ ਤੇ ਚੱਕਰ ਕੱਟਦੇ ਰਹੇ। ਫਿਲਹਾਲ ਇਸ ਪਰਿਵਾਰ ਦੇ ਲੋਕ ਗੰਭੀਰ ਜ਼ਖਮੀ ਨੇ ਤੇ ਇਨਸਾਫ ਦੀ ਗੁਹਾਰ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਤੇਜ਼ ਰਫ਼ਤਾਰ ਕਾਰ ਦੀ ਚਪੇਟ 'ਚ ਆ ਕੇ ਇਸ ਪਰਿਵਾਰ ਦੇ ਦੋ ਜੀ ਰੱਬ ਨੂੰ ਪਿਆਰੇ ਹੋ ਗਏ ਨੇ।
ਇੱਥੇ ਜੀ ਕੋਈ ਸਾਡਾ ਬੰਦਾ ਸੀਗਾ, ਕਿਸੇ ਨੇ ਮੈਨੂੰ ਦੱਸਿਆ ਉਹਦਾ ਐਕਸੀਡੈਂਟ ਹੋਇਆ ਸੀ ਤਿੰਨ ਦਿਨ ਪਹਿਲਾਂ, ਉਹ ਲਵਾਰਿਸ ਵਾਰਡ 'ਚ ਸੀ।
ਠੀਕ ਹੈ ਜੀ।
ਚਲੋ ਪ੍ਰਮਾਤਮਾ ਦੀ ਮਿਹਰ ਨਾਲ ਉਹ ਤਾਂ ਠੀਕ ਸੀ, ਪਰ ਇਹ ਕੀ ਪਤਾ ਸੀ ਵੀ ਅਸੀਂ ਕਿਸੇ ਹੋਰ ਨੂੰ ਪਰਮਾਤਮਾ ਨੇ ਡਿਊਟੀ ਲਾਤੀ ਉੱਥੇ ਦੇਖਣ ਨਹੀਂ। ਇੱਥੇ ਕੋਈ ਐਕਸੀਡੈਂਟ ਹੋਇਆ ਸੀਗਾ ਸੁਲਤਾਨਪੁਰ ਲੋਧੀ,
ਅੱਛਾ ਜੀ।
ਦੋ ਬੱਚੀਆਂ ਸੀ, ਉਹਨਾਂ ਦੀ ਮਦਰ ਸੀ ਤੇ ਉਹਨਾਂ ਦਾ ਫਾਦਰ ਸੀ, ਜਿਹੜਾ ਕਿ ਮੌਕੇ ਤੇ ਐਕਸੀਡੈਂਟ ਦੇ ਵਿੱਚ ਉਹ ਬੱਚੀਆਂ ਦੇ ਫਾਦਰ ਦੀ ਤੇ ਇੱਕ ਛੋਟੀ ਬੱਚੀ ਦੀ ਛੇ ਸਾਲ ਦੀ ਦੀ ਡੈਥ ਹੋ ਗਈ, ਜੋ ਕਿ ਉੱਥੋਂ ਮੌਕੇ ਤੇ ਫਾਦਰ ਦੀ ਡੈਥ ਹੋਣ ਤੋਂ ਬਾਅਦ 'ਚ ਪੁਲਿਸ ਨੇ ਉਹਨਾਂ ਨੂੰ ਕੋਈ ਰੈਫਰ ਕੀਤਾ, ਐਂਬੂਲੈਂਸ ਬੁਲਾਈ, ਕਿਸੇ ਨੇ ਉਹਨਾਂ ਨੂੰ ਨਾ ਜੀ ਦੇਖੋ ਸਾਂਭਿਆ ਨਹੀਂ।
ਜੀ। ਜੀ।
ਉਹ ਕਿੱਥੋਂ ਚੱਲ ਕੇ ਆਏ ਲੁਧਿਆਣੇ ਇੱਥੇ ਸਿਵਲ 'ਚ, ਰਾਸਤੇ ਦੇ ਵਿੱਚ ਜਲੰਧਰ ਵੀ ਐਡਾ ਵੱਡਾ ਸ਼ਹਿਰ ਹੈ, ਉੱਥੇ ਵੀ ਦੇਖੋ ਇੰਨੇ ਵੱਡੇ ਹਸਪੀਟਲ ਆ, ਇੱਥੇ ਕਿਸੇ ਨੇ ਉਹਨਾਂ ਦੀ ਮਤਲਬ ਕਿ ਪੁੱਛਿਆ ਨਹੀਂ ਬੰਦੇ ਦੀ। ਇੰਨੀ ਆਪਣੇ ਮੁਲਕ ਦੇ ਵਿੱਚ ਆਹ ਬੰਦੇ ਦੀ ਤੁਸੀਂ ਵੈਲਿਊ ਲਾ ਲਓ, ਠੀਕ ਹੈ। ਹਾਲਾਂਕਿ ਉਹ ਵਿਚਾਰਾ ਇੱਕ ਵਧੀਆ ਗ੍ਰਹਿਸਤੀ 'ਚ ਪਿਆ ਸੀ, ਬੱਚਿਆਂ ਨੂੰ ਪਾਲਦਾ ਸੀ। ਇੱਥੇ ਸਾਡੇ ਚੰਡੀਗੜ੍ਹ ਰੋਡ 'ਤੇ ਜੋ ਦੱਸਦੇ ਆ ਉਹਨਾਂ ਦੇ ਪਿੰਡ ਦੇ, ਉਹ ਜੋਬ ਕਰਦਾ ਸੀ ਅਤੇ ਉਹਨਾਂ ਨੂੰ ਪਾਲਦਾ ਸੀ। ਮੈਂ ਤਾਂ ਇੱਕ ਜਸਟ ਤੁਰਿਆ ਜਾਂਦਾ ਸੀ, ਜਿਵੇਂ ਬੱਚੀ ਉੱਥੇ ਪਈ ਸੀ, ਪੁੱਛਿਆ ਜੀ ਉਹਦੇ ਸਕੇ ਸੰਬੰਧੀਆਂ ਨੂੰ ਕੀ ਹੋ ਗਿਆ, ਵੀ ਐਕਸੀਡੈਂਟ ਹੋ ਗਿਆ। ਇੱਕ ਬੱਚੀ ਛੇ ਸਾਲ ਦੀ ਜਿਹਦੀ ਡੈਥ ਹੋਈ ਹੈ, ਉਹਨੂੰ ਇੱਥੇ ਕੋਈ ਮੋਇ ਮੋਇਸਚਰੀ 'ਚ ਰੱਖਣ ਲਈ ਪ੍ਰਬੰਧ ਨਹੀਂ ਕੋਈ ਕਰਾ ਰਿਹਾ ਸੀ। ਪੁਲਿਸ ਵੀ ਉੱਥੋਂ ਬਕਾਇਦਾ ਆਈ, ਉਹ ਵੀ ਉਹ ਮਤਲਬ ਕਿ ਨਾ ਇੱਕ ਜਿਵੇਂ ਤੁਸੀਂ ਇਹ ਲਾ ਲਓ ਵੀ ਜਾਨਵਰ ਤੋਂ ਵਿਚਾਰੀ ਦੀ ਬੱਤਰ ਹਾਲਤ ਸੀ। ਉਹਨੂੰ ਮੈਂ ਆਪ ਖੁਦ ਚੱਕਿਆ, ਰਿਕੁਐਸਟ ਕੀਤੀ ਉੱਥੇ ਡਾਕਟਰ ਸਾਹਿਬ ਨੂੰ, ਪੁਲਿਸ ਵਾਲਿਆਂ ਨੂੰ ਵੀ ਯਾਰ ਜਿਹੜਾ ਤਾਂ ਕੁਛ ਹੋਣਾ ਸੀ ਚਲੋ ਹੋ ਗਿਆ, ਵੀ ਇਹ ਬੱਚੀ ਦੀ ਜਿਹੜੀ ਇਹਦੀ ਡੈੱਡ ਬੋਡੀ ਆ, ਇਹਨੂੰ ਆਪਾਂ ਕਿਉਂ ਰੋਲ ਰਹੇ ਹਾਂ। ਅਤੇ ਉਹ ਚਲੋ ਜੀ ਕਹਿ ਕਹਾ ਕੇ ਹੋਰ ਬੰਦਿਆਂ ਨੇ ਇਕੱਠੇ ਹੋਏ ਅਤੇ ਉਹਨਾਂ ਨੇ ਪ੍ਰੈਸ਼ਰਾਈਜ਼ 'ਚ ਆ ਕੇ ਚਲੋ ਸਾਡੀ ਗੱਲ ਮੰਨੀ ਅਤੇ ਉਹਨੂੰ ਇੱਥੇ ਜਿਹੜੀ ਮੋਇਸਚਰੀ 'ਚ ਐਡਮਿਟ ਕਰਤਾ। ਅਤੇ ਇੱਕ ਉਹਦੀ ਮਦਰ ਹੈ ਬੱਚੀ ਦੀ, ਇੱਕ ਉਹਦੀ ਸਿਸਟਰ ਹੈ, ਉਹ ਹਲੇ ਇੱਥੇ ਹੀ ਹੈ। ਉਹਨਾਂ ਦਾ ਹੁਣ ਅਸੀਂ ਐਕਸਰੇ ਵਗੈਰਾ ਕਰਾ ਰਹੇ ਹਾਂ।
ਅਸੀਂ ਪਿੰਡ ਜਦੋਂ ਪਤਾ ਲੱਗਿਆ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ, ਤੇ ਪਿੰਡ ਦੇ ਸਾਰੇ ਇਹਨਾਂ ਦੇ ਘਰੇ ਗਏ ਤੇ ਉਹਨਾਂ ਦੇ ਗੱਲਬਾਤ ਹੋਈ ਤੇ ਚਲੋ ਪਤਾ ਲੱਗਿਆ ਵੀ ਇਹਨਾਂ ਦਾ ਐਕਸੀਡੈਂਟ ਸੁਲਤਾਨਪੁਰ ਲੋਧੀ ਹੋਇਆ। ਤਾਂ ਸਾਰਿਆਂ ਨੇ ਅਸੀਂ ਇਹਨਾਂ ਨੂੰ ਪਤਾ ਲੱਗਿਆ ਵੀ ਉੱਥੋਂ ਰੈਫਰ ਕਰਤਾ ਲੁਧਿਆਣੇ ਲਈ, ਤਾਂ ਅਸੀਂ ਸਾਰੇ ਜਾਣੇ ਜਿੰਨੇ ਵੀ ਇਕੱਠੇ ਹੋਏ ਪੰਜ ਸੱਤ ਜਾਣੇ, ਅਸੀਂ ਇੱਥੇ ਸਿਵਲ ਹਸਪੀਟਲ ਲੁਧਿਆਣਾ ਪਹੁੰਚੇ ਜੀ।
ਤੇ ਸਰ, ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਨਾਲ ਸੰਦੀਪ ਸਿੰਘ ਆ ਜੀ।
ਜੀ।
ਹਾਂਜੀ।
ਤੇ ਬੱਚੀ ਦਾ ਨਾਮ?
ਬੱਚੀ ਦਾ ਨਾਮ ਕੋਹੀਨੂਰ ਕੌਰ ਆ ਜੀ। ਹਾਂਜੀ।